ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਜੀ ਤੁਹਾਡਾ Barn family vlogs ਵਿੱਚ। ਹੋਰ ਸੁਣਾਓ ਜੀ, ਸਾਰੇ ਕਿਵੇਂ ਹੋ? ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਹੋਵੋਗੇ, ਆਪਣੇ ਆਪਣੇ ਘਰਾਂ ਵਿੱਚ ਤੰਦਰੁਸਤ ਹੋਵੋਗੇ, ਰਾਜੀ ਖੁਸ਼ੀ ਹੋਵੋਗੇ। ਮਿਲੋ ਜੀ ਸਹਿਜ ਨੂੰ। ਗੱਲ ਤੇ ਪਿਆਜ਼ ਲੱਗਿਆ ਹੋਇਆ ਪਰਲੇ ਪਾਸੇ ਗੱਲ ਪਰ ਹਾਂ ਇੱਥੇ ਹਾਂ। ਸਤਿ ਸ਼੍ਰੀ ਅਕਾਲ ਕੌਣ ਬਲੋ?
ਸਤਿ ਸ਼੍ਰੀ ਅਕਾਲ ਜੀ, ਕਿਵੇਂ ਹੋ ਤੁਸੀਂ ਸਾਰੇ?
ਸਹਿਜ ਨੇ ਬਣਾਈ ਹੈ ਜੀ ਪਾਪੜੀ ਚਾਟ। ਲਓ ਜੀ, ਕਰੋ ਦਰਸ਼ਨ ਪਾਪੜੀ ਚਾਟ ਦੇ। ਵੈਸੇ ਪਹਿਲਾਂ ਵੀ ਤੁਸੀਂ ਕਰ ਚੁੱਕੇ ਹੋ। ਵਿੱਚ ਦਹੀਂ ਪਾਇਆ, ਸੌਸ ਪਾਈ ਆ, ਪਿਆਜ਼ ਪਾਏ ਨੇ, ਧਨੀਆ ਪਾਇਆ। ਇਹ ਬਣਾਈ ਆ ਸਹਿਜ ਨੇ ਪਾਪੜੀ ਚਾਟ। ਹੁਣ ਮੈਂ ਤੁਹਾਨੂੰ ਖਾ ਕੇ ਦੱਸਦੀ ਹਾਂ, ਪਰ ਮੈਂ ਹਜੇ ਤੁਹਾਡੇ ਸਾਹਮਣੇ ਨਹੀਂ ਆਉਣਾ, ਮੈਂ ਫੇਰ ਆਉਂਦੀ ਹਾਂ, ਠਹਿਰ ਕੇ ਆਉਂਦੀ ਹਾਂ, ਕਿਉਂਕਿ ਮੈਂ ਸੀਗੀ ਪਈ।
ਪਿਆਜ਼ ਪਿਊਜ਼ ਜੇ ਲਓ ਤੁਸੀਂ ਮਾੜੇ ਮੋਟੇ, ਪਿਆਜ਼ ਮੈਂ ਬਹੁਤ ਪਾਏ ਆ।
ਬਹੁਤ ਸਵਾਦ ਬਣੀ ਆ।
Thank you.
ਅਭੀ ਅੱਛਾ, ਇੱਕ ਮਿੰਟ।
ਯਮੀ।
ਆ ਮੇਰੇ ਮੁੰਡੇ ਨੇ ਮੇਰਾ ਡੌਗੀ ਪਾੜਤਾ।
ਮੇਰਾ
ਕੱਲ੍ਹ ਦਾ ਇਹਦੇ ਮਗਰ ਪਿਆ ਪਿਆ, ਕੱਲ੍ਹ ਦਾ ਕਦੇ ਉਹਨੂੰ ਬਾਉਂਦਾ ਏ, ਕਦੇ ਨਲਾਉਂਦਾ, ਕਦੇ ਕੁਛ ਕਰਦਾ, ਪਾੜ ਕੇ ਰੱਖਦਾ।
ਹੁਣ ਮੈਂ ਇਹਨੂੰ ਕਰੂੰਗੀ ਠੀਕ।
ਇਹਨੂੰ ਸਲਾਈ ਕਰ।
ਮੈਂ ਕਰੂੰਗੀ।
ਟੇਸਟੀ ਆ।
ਮੈਂ ਬਣਵਾ ਬਣਾ ਦੇਵਾਂ?
ਖਾਣੀ ਆ? ਬਣਾ ਲੈਣ ਦੇ, ਬਣਾ ਦੇ, ਸਹਿਜ ਨੇ ਖਾ ਲੈਣੀ ਆ।
ਇਹਨੂੰ ਸਵਾਦ ਨਹੀਂ ਲੱਗੀ ਹੈਗੀ।
ਟੇਸਟੀ ਆ ਕਹਿੰਦਾ। ਚਲੋ ਜੀ, ਫਿਰ ਮਿਲਦੇ ਆ ਤੁਹਾਨੂੰ। ਹੈਲੋ एवਰੀਵਨ, ਮੈਂ ਅੱਜ ਤੁਹਾਨੂੰ ਸਵੇਰ ਦੀ ਮਿਲੀ ਨਹੀਂ ਹੈਗੀ। ਬਸ ਜੀ, ਮੈਂ ਅੱਜ ਵਲੌਗ ਬਣਾਇਆ ਨਹੀਂ, ਮੈਂ ਕਿਹਾ ਆਪਾਂ ਸ਼ਾਮ ਨੂੰ ਸ਼ੂਟ ਕਰਾਂਗੇ। ਇੱਧਰ ਮੈਂ ਕਟਿੰਗ ਕਰਨ ਲੱਗੀ ਹਾਂ ਕਰੇਲੇ। ਕਰੇਲੇ ਨੂੰ ਆਪਾਂ ਨੂਨ ਲਾ ਕੇ ਰੱਖ ਦਾਂਗੇ। ਓਨੇ ਟਾਈਮ 'ਚ ਸਹਿਜ ਕੱਟਣ ਲੱਗੀ ਆ ਪਿਆਜ਼, ਫਿਰ ਮੈਂ ਮਸਾਲਾ ਤਿਆਰ ਕਰ ਲੂੰਗੀ। ਤੇ ਬਾਕੀ ਜੀ ਹੁਣ ਜੇ ਤੁਹਾਨੂੰ ਵਲੌਗ ਵਧੀਆ ਲੱਗਦੇ ਆ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ, ਕਿਉਂਕਿ ਤੁਸੀਂ ਕਰ ਨਹੀਂ ਰਹੇ ਹੈਗੇ। ਚੈਨਲ ਤਾਂ ਚਲੋ ਸਬਸਕ੍ਰਾਈਬ ਕਰ ਰਹੇ ਹੋ, ਪਰ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਆ ਕਰੋ, ਹਨਾ। ਤੇ ਬਾਕੀ ਜੀ ਦੇਖੋ, ਆਪਣੇ ਤੋਂ ਹੁਣ ਵਲੌਗ ਆਪਾਂ ਇਹੀ ਦਿਖਾ ਸਕਦੇ ਆ ਤੁਹਾਨੂੰ, ਪੇਂਡੂ ਜੀ ਲਾਈਫ ਆ ਸਾਡੀ, ਪਿੰਡਾਂ ਵਾਲੇ ਸਿੱਧੇ ਸਾਦੇ ਜੱਟ ਆ ਅਸੀਂ, ਇਹੀ ਸਾਡਾ ਰਹਿਣ ਸਹਿਣ ਆ, ਤੁਹਾਨੂੰ ਇਹੀ ਦੇਖਣ ਨੂੰ ਮਿਲੂਗਾ। ਹਾਏ ਹਾਏ, ਸਾਹਿਬ ਤੋਂ ਤਾਂ ਪਿਆਜ਼ ਆ ਕੌੜੇ ਬਹੁਤ ਹੈ, ਮੰਮੀ ਨਾਲ ਪਿਆਜ਼ ਕੌੜੇ ਬਹੁਤ ਨੇ। ਚਲੋ ਜੀ, ਹੁਣ ਨਹੀਂ ਮੈਂ ਗੱਲ ਕਰ ਸਕਦੀ, ਮੇਰੇ ਤਾਂ ਅੱਖਾਂ 'ਚ ਪਿਆਜ਼ ਬਹੁਤ ਜ਼ਿਆਦਾ ਪੈਂਦੇ ਨੇ। ਮੈਂ ਬਾਅਦ 'ਚ ਤੁਹਾਡੇ ਨਾਲ ਮਸਾਲਾ ਤਿਆਰ ਕਰਨ ਲੱਗੀ ਆ, ਮਿਲੂੰਗੀ।
ਹਾਂਜੀ ਫਰੈਂਡਸ, ਆਪਾਂ ਪਿਆਜ਼ ਵਗੈਰਾ ਇੱਧਰ ਮੈਂ ਅਦਰਕ, ਲਸਣ, ਪਿਆਜ਼, ਹਰੀਆਂ ਮਿਰਚਾਂ ਔਰ ਲਾਲ ਟਮਾਟਰ ਹਜੇ ਮੈਂ ਕਰਨੇ ਆ ਗ੍ਰਾਈਂਡ। ਇਹ ਮੈਂ ਕਰਕੇ ਮਸਾਲਾ ਰੱਖ ਲਿਆ ਤੇ ਉੱਧਰ ਮਾਲੇ ਮੈਂ ਕਰੇਲੇ, ਇੱਧਰ ਮੇਰੇ ਕਰੇਲੇ ਹੋ ਰਹੇ ਨੇ ਫਰਾਈ। ਦੇਖੋ ਜੀ, ਕਿਹਨਾਂ ਕਿਹਨਾਂ ਦੇ ਫੇਵਰੇਟ ਨੇ ਕਰੇਲੇ? ਮੇਰੇ ਤਾਂ ਬਹੁਤ ਜ਼ਿਆਦਾ ਫੇਵਰੇਟ ਨੇ। ਤੇ ਇਹਨੂੰ ਆਪਾਂ ਥੋੜ੍ਹੇ ਜਿਹੇ ਤੇਲ ਦੇ ਵਿੱਚ ਫਰਾਈ ਕਰ ਲਾਂਗੇ। ਇਹੀ ਤੇਲ ਦੇ ਵਿੱਚ ਬਾਅਦ ਵਿੱਚ ਆਪਾਂ ਇਹ ਤੜਕਾ ਭੁੰਨਣਾ ਹਨਾ। ਤੜਕਾ ਫਰਾਈ ਕਰਕੇ ਤੜਕੇ ਨੂੰ ਚੰਗੀ ਤਰ੍ਹਾਂ ਭੁੰਨ ਕੇ ਇਹਦੇ ਵਿੱਚ ਲੂਣ ਮਿਰਚ ਮਸਾਲੇ ਸਾਰੇ ਪਾ ਕੇ ਪੂਰਾ ਰੈਡੀ ਕਰਕੇ ਫਿਰ ਆਪਾਂ ਨੇ ਵਿੱਚ ਕਰੇਲਿਆਂ ਦੇ ਫਿਲ ਕਰ ਦੇਣਾ। ਤੇ ਬਾਕੀ ਇੱਧਰ ਪੂਰਾ ਖੰਡਾਰਾ ਪਿਆ ਹੋਇਆ ਕਿਉਂਕਿ ਮੈਂ ਪਿਆਜ਼ ਕਟਿੰਗ ਕੀਤੇ ਨੇ ਤੇ ਲਾਲ ਟਮਾਟਰ ਹਜੇ ਚੌਪ ਕਰਨੇ ਨੇ। ਉਹਨੂੰ ਚੌਪਰ ਦੇ ਵਿੱਚ ਚੌਪ ਕਰੂੰਗੀ। ਤੁਸੀਂ ਬਣੇ ਰਹੋ, ਦੇਖੀ ਚੱਲੋ। ਬਸ ਮੈਂ ਹੁਣ ਚੌਪ ਕਰ ਲਵਾਂ ਮਾੜੀ ਜਿਹੀ, ਕਟਿੰਗ ਕਰਕੇ ਪਾ ਲਵਾਂ ਇਹਨਾਂ ਚੌਪਰ 'ਚ। ਅੱਜ ਅਸੀਂ ਘੁੰਮਣ ਨਹੀਂ ਗਈਆਂ ਕਿਉਂਕਿ ਗਗਨ ਦੀ ਹਜੇ ਡਿਊਟੀ ਲੱਗੀ ਹੋਈ ਆ, ਮੈਨੂੰ ਲੱਗਦਾ ਐਗਜ਼ਾਮ ਹੋ ਰਹੇ ਨੇ ਸਕੂਲ ਕਾਲਜ ਦੇ ਵਿੱਚ, ਤੇ ਉਹਦੇ ਕਰਕੇ ਫਿਰ ਉਹ ਮੈਂ ਕਾਲ ਕੀਤੀ ਸੀਗੀ ਪੰਜ ਵਜੇ ਖੰਨੇ ਹੀ ਖੜੀ ਸੀਗੀ ਤੇ ਫਿਰ ਕਹਿੰਦੀ ਸੀ ਦੀਦੀ ਜੇ ਰਾਤ ਨੂੰ ਜੇ ਸ਼ਾਮ ਦੇ ਟਾਈਮ ਲੱਗ ਗਿਆ ਵੀ ਜਾ ਆਵਾਂਗੇ, ਬਟ ਆ ਕੇ ਤਾਂ ਤੁਹਾਨੂੰ ਪਤਾ ਵੀ ਆ ਕੇ ਬੰਦਾ ਵੈਸੇ ਹੀ ਥੱਕਿਆ ਹੋਇਆ ਹੁੰਦਾ, ਆ ਕੇ ਰੋਟੀ ਪਾਣੀ ਦਾ ਵੀ ਕਰਨਾ ਹੁੰਦਾ। ਤੇ ਆਪਾਂ ਲਾਲ ਟਮਾਟਰ ਕਰ ਲੈਣੇ ਚੌਪ। ਇਹਦਾ ਵੀ ਕੁੰਡੀ ਸੋਟੇ ਵਾਲਾ ਹੀ ਕੰਮ ਆ ਕਿਉਂਕਿ ਕਸਰਤ ਹੋ ਜਾਂਦੀ ਹੈ ਜਦੋਂ ਆਪਾਂ ਹੱਥਾਂ ਨਾਲ ਕੁੰਡੀ ਸੋਟੇ ਨਾਲ ਕੁੱਟਦੇ ਆ ਨਾ, ਇਹਦੇ ਨਾਲ ਵੀ ਉਹੀ ਜ਼ੋਰ ਲੱਗਦਾ ਏ, ਫੁੱਲ ਕਸਰਤ ਹੁੰਦੀ ਆ। ਲਓ ਜੀ, ਇਹ ਵੀ ਆਪਣੇ ਚੌਪ ਹੋ ਗਏ। ਲਓ ਜੀ, ਇੱਕ ਸਾਈਡ ਤੋਂ ਹੋ ਗਏ, ਸਾਈਡ ਬਦਲ ਬਦਲ ਕੇ ਆਪਾਂ ਸਾਰੇ ਫਰਾਈ ਕਰ ਲੈਣੇ ਆ ਕਿਉਂਕਿ ਮੈਂ ਜ਼ਿਆਦਾ ਆਇਲ ਨਹੀਂ ਪਾਇਆ। ਜ਼ਿਆਦਾ ਆਇਲ 'ਚ ਤਾਂ ਫਿਰ ਸਾਰੇ ਇਕੱਠੇ ਹੀ ਹੋ ਜਾਂਦੇ ਨੇ, ਫਿਰ ਤਾਂ ਵਧੀਆ ਤਰੀਕੇ ਨਾਲ ਹੋ ਜਾਂਦੇ। ਪਰ ਮੈਂ ਕਿਹਾ ਚਲੋ ਇੰਨਾ ਆਇਲ ਕੀ ਕਰਨਾ ਪਾ ਕੇ, ਵੀ ਥੋੜ੍ਹੇ 'ਚ ਵੀ ਹੋਏ ਜਾਣੇ ਆ, ਵੀ ਉਹੀ ਥੋੜ੍ਹਾ ਜਿਹਾ ਟਾਈਮ ਜਿਹਾ ਲੱਗ ਜੂ, ਚੱਲ ਕੋਈ ਚੱਕਰ ਨਹੀਂ ਟਾਈਮ ਦਾ ਤਾਂ, ਟਾਈਮ ਤਾਂ ਆਪਣੇ ਕੋਲ ਵਾਧੂ ਆ। ਬਸ ਕਰੇਲੇ ਬਣਾ ਕੇ ਉਸ ਤੋਂ ਬਾਅਦ ਤਾਂ ਅਸੀਂ ਮੈਂ ਆਟਾ ਹੀ ਗੁੰਨਣਾ, ਆਟਾ ਗੁੰਨ ਕੇ ਫਿਰ ਰੋਟੀ ਬਣਾਉਣੀ ਆ ਬਸ। ਤਿੰਨ ਛੋਟੇ ਛੋਟੇ ਆ, ਇੱਕ ਉਸ ਤੋਂ ਬੜਾ ਤੇ ਇੱਕ ਉਸ ਤੋਂ ਬੜਾ, ਤਿੰਨ ਸਭ ਤੋਂ ਬੜੇ ਆ। ਦਿਖਾਵਾਂ ਤੁਹਾਨੂੰ, ਦੇਖੋ ਤਿੰਨ ਛੋਟੇ ਆਹ ਵਾਲੇ, ਤਿੰਨ ਛੋਟੇ ਨੇ, ਆਹ ਵਾਲਾ ਉਦੋਂ ਛੋਟਾ, ਆਹ ਵਾਲਾ ਉਦੋਂ ਛੋਟਾ, ਤਿੰਨ ਇੱਕ ਸਾਰ ਦੇ ਨੇ ਵੱਡੇ ਵੱਡੇ। ਤੇ ਤਿੰਨ ਬਾਕੀ ਜੀ ਹੁਣ ਹੋ ਰਹੇ ਨੇ ਫਰਾਈ। ਕੱਪੜੇ ਅੱਜ ਆਪਾਂ ਧੋਤੇ ਨਹੀਂ, ਕੱਲ੍ਹ ਧੋਤੇ ਸੀਗੇ। ਇਹਨਾਂ ਨੇ ਗਾਹ ਦਿਖਾਵਾਂ ਤੁਹਾਨੂੰ ਕਿਵੇਂ ਪਾਇਆ ਹੋਇਆ, ਲਓ ਦੇਖੋ। ਹਾਂਜੀ ਫਰੈਂਡਸ, ਮੈਂ ਆਟਾ ਗੁੰਨ ਲਿਆ ਜੀ। ਉਧਰ ਆਪਣੇ ਕਰੇਲੇ ਆਪਣੇ ਫਰਾਈ ਹੋ ਗਏ ਸੀਗੇ ਤੇ ਉਧਰ ਮਸਾਲਾ ਧਰਿਆ ਹੋਇਆ। ਤੁਸੀਂ ਹਟਦੇ ਨਹੀਂ ਹੈਗੇ।
ਮੇਰਾ ਮਸਾਲਾ ਭੁੰਨ ਹੋ ਰਿਹਾ। ਮਸਾਲਾ ਥੱਲੇ ਲੱਗ ਚੱਲਿਆ ਸੀ, ਬਚਾਅ ਹੋ ਗਿਆ। ਚਲੋ ਜੀ, ਹੁਣ ਮੈਂ ਇਹਦੇ 'ਚ ਲੂਣ ਮਿਰਚ ਮਸਾਲੇ ਪਾ ਕੇ ਤੁਹਾਨੂੰ ਫੇਰ ਮਿਲਦੀ। ਖਾ ਲਈ ਰੋਟੀ ਸਾਹਿਬ? ਰੋਟੀ ਕਿੰਨੀ ਧਿਆਨ ਦੇ ਲਾ, ਰੋਟੀ ਕਿੰਨੀ ਧਿਆਨ ਦੇ ਲਾ।
ਆ ਗਿਆ।
ਕੀ ਆ ਗਿਆ? ਟੀਵੀ। ਟੀਵੀ ਤਾਂ ਉਰੀ ਤੀ, ਟੀਵੀ ਕਿੱਥੇ ਗਿਆ?
ਰਿਚਾਰਜ।
ਫਿਰ ਚੱਲੀ ਦੀ। ਹੈਲੋ ਕਰਿਓ, ਹੈਲੋ ਕਰਿਓ, ਹੈਲੋ ਕਰ ਦੋ।
ਏ ਦਾਦੂ, ਦਾਦੂ, ਮੰਮਾ ਦਾ ਫੋਨ
ਇਹ ਚੱਲੀ ਦੀ ਮੈਂ। ਹੈਲੋ ਕਰ ਦੋ।
ਪਾਪਾ ਦਾ ਫੋਨ ਨਹੀਂ ਰੱਖਿਆ।
ਪਾਪਾ ਆਪਣੇ ਵਾਲ ਸੈੱਟ ਕਰੀ ਨੀ ਮੈਂ। ਹੈਲੋ ਕਰ ਦੋ।
ਪਾਪਾ ਜੀ।
ਆ ਦੇਖਿਆ ਇਹਨਾਂ ਨੇ ਓਰੀਓ ਦਾ ਕੀ ਕਰਕੇ ਰੱਖਿਆ ਹੋਇਆ, ਦੇਖੋ ਗੰਦ ਪਾ ਕੇ ਰੱਖਿਆ ਇਹਨਾਂ ਨੇ ਕਿੰਨਾ ਘਰੇ, ਸੋਫੇ ਦਾ ਕੀ ਹਾਲ ਕੀਤਾ ਪਿਆ।
ਆਵਾਜ਼ ਕਾਹਤੇ ਨਹੀਂ ਆਉਂਦੀ?
ਚਲੋ ਰੋਟੀ ਖਾਓ।
ਇਹ ਬੰਦ ਹੋ ਗਈ ਆਵਾਜ਼।
ਹਿੱਲ ਗਈ ਹੋਣੀ ਚੋਕਾਂ ਹਿੱਲੀਆਂ ਹੋਣਗੀਆਂ
ਚੌਕਾ ਹੈ ਅੰਦਰਲੀ ਅੰਦਰਲੀ। ਮੰਮਾ ਰਹਿਣ ਦੋ, ਕਰੰਟ ਨਾ ਲਗਾ ਲਿਓ।
ਫਿਰ ਟੀਵੀ ਵਾਲੀਆਂ ਭਾਈ ਹਿੱਲ ਗਈਆਂ ਹੋਣਗੀਆਂ ਕੋਈ। ਕਰੇਲਿਆਂ ਦੀ ਸਬਜ਼ੀ ਨਾਲ ਖਾ ਲਈ ਰੋਟੀ।
ਤੁਸੀਂ ਹੁਣ ਪੂਰੀਆਂ ਲਾ।
ਇੱਧਰ ਮੇਰੇ ਤੋਂ ਨੁਕਸਾਨ ਹੋ ਗਿਆ, ਥੋੜ੍ਹਾ ਜਿਹਾ ਦੁੱਧ ਉੱਬਲ ਗਿਆ, ਜ਼ਿਆਦਾ ਨਹੀਂ ਉੱਬਲਿਆ, ਥੋੜ੍ਹਾ ਜਿਹਾ ਉੱਬਲ ਗਿਆ। ਰੋਟੀ ਖਾਂਦੀ ਸੀ ਸੀ ਖਾਣ ਤੇ ਦੁੱਧ ਉੱਬਲ ਗਿਆ। ਘੁੰਮਣ ਜਾਵਾਂਗੇ ਹੁਣ ਸੈਰ ਕਰਨ ਦੇ ਲਈ। ਮੰਮੀ ਵਿਚਾਰੀ ਮੇਰੀ ਬਹੁਤ ਜ਼ਿਆਦਾ ਬਿਮਾਰ ਆ, ਪਤਾ ਨਹੀਂ ਕੀ ਪ੍ਰੋਬਲਮ ਆ। ਇੱਕ ਤਾਂ ਸ਼ੂਗਰ ਆ, ਚਲੋ ਉਹ ਤਾਂ ਹੁਣ ਮੰਮੀ ਦਾ ਵਧਿਆ ਹੋਇਆ ਸੀਗਾ। ਇੱਕ ਨਾ ਮੰਮੀ ਦੇ ਹਰ ਸਾਲ ਪਤਾ ਨਹੀਂ ਕੀ ਹੁੰਦਾ, ਅਲਰਜੀ ਹੁੰਦੀ ਆ ਕਾਸੇ ਤੋਂ, ਪਤਾ ਨਹੀਂ ਕੀ ਚੱਕਰ ਆ। ਆਹ ਮੌਸਮ ਤੋਂ ਹੁੰਦੀ ਆ, ਡਾਕਟਰ ਤਾਂ ਕਹਿੰਦਾ ਵੀ ਜਿਹੜਾ ਆਹ ਮੌਸਮ ਆ ਵੀ ਜਦੋਂ ਕਣਕਾਂ ਨੂੰ ਉਹ ਆਉਣ ਲੱਗ ਜਾਂਦਾ ਵੀ ਫਿਰ ਉਹ ਚੀਜ਼ ਨਾਲ ਮੰਮੀ ਨੂੰ ਅਲਰਜੀ ਹੋ ਜਾਂਦੀ ਆ ਅਤੇ ਧੱਫੜ ਹੋ ਜਾਂਦੇ ਨੇ ਬੜੇ ਬੜੇ ਸਾਰੀ ਬਾਡੀ ਦੇ ਉੱਤੇ ਹੈ ਨਾ, ਪੂਰੇ ਸਰੀਰ 'ਤੇ ਧੱਫੜ ਹੋ ਜਾਂਦੇ ਨੇ, ਸਾਰੇ ਫੇਸ ਵਗੈਰਾ ਭਰਿਆ ਪਿਆ ਏ। ਅਤੇ ਉਹਦੇ ਨਾਲ ਫਿਰ ਮੰਮੀ ਨੂੰ ਖੰਘ ਖਾਂਸੀ ਬਹੁਤ ਜ਼ਿਆਦਾ ਹੋ ਜਾਂਦੀ ਆ ਹੈ ਨਾ, ਰੇਸ਼ਾ ਹੋ ਜਾਂਦਾ ਅੰਦਰ ਅਤੇ ਇੰਨੀ ਜ਼ਿਆਦਾ ਬਿਮਾਰ ਆ ਵਿਚਾਰੀ। ਹੁਣ ਸ਼ਾਇਦ ਪਾਪਾ ਕਹਿੰਦੇ ਤੇ ਵੀ ਆਪਾਂ ਲੈ ਆਉਂਦੇ ਹਾਂ ਉਰੀ, ਵੀ ਜੇ ਪੁੱਛ ਲਾ ਮੰਮੀ ਨੂੰ ਫੋਨ ਕਰਕੇ ਵੀ ਜੇ ਉਰੇ ਨੂੰ ਆਉਣਾ ਵੀ ਲਿਆਉਂਦੇ ਹਾਂ ਹੁਣ ਜਾ ਕੇ। ਅਤੇ ਹੁਣ ਜਵਾਬ ਦੇ ਤਾ, ਕਹਿੰਦੀ ਦੇਖ ਲੈਂਦੇ ਹਾਂ ਅੱਜ ਦੀ ਰਾਤ ਵੀ ਜੇ ਫਰਕ ਪੈ ਗਿਆ। ਦਵਾਈ ਲੈ ਕੇ ਆਏ ਨੇ ਜਿੱਥੋਂ ਉਹਨਾਂ ਦੀ ਚੱਲਦੀ ਆ, ਖੰਨੇ ਤੋਂ ਚੱਲਦੀ ਆ ਅਜੀਤ ਡਾਕਟਰ ਕੋਲੋਂ। ਅਤੇ ਕਹਿੰਦੇ ਜੇ ਫਰਕ ਪੈ ਗਿਆ ਤਾਂ ਵੀ ਦੇਖ ਲੈਂਦੀ ਹਾਂ, ਵੀ ਨਹੀਂ ਫਿਰ ਕੱਲ੍ਹ ਨੂੰ ਵੀ ਮੈਨੂੰ ਮੇਰਾ ਭਾਈ ਜਾਂ ਡੈਡੀ ਛੱਡ ਜੂਗਾ। ਦੇਖੋ ਕੌਣ ਛੱਡ ਕੇ ਜਾਂਦਾ, ਆਹ ਪੰਗਾ ਪੈ ਜਾਂਦਾ ਏ। ਬੰਦਾ ਵਿਚਾਰੀ ਹੁਣ ਉੱਕਣੇ ਇੰਨੀ ਔਖੀ ਆ, ਬਿਮਾਰ ਆ ਹੈ ਨਾ, ਉੱਕਣੇ ਉੱਠ ਕੇ ਵਿਚਾਰੀ ਦਾਲ ਸਬਜ਼ੀ, ਉੱਕਣੇ ਉੱਠ ਕੇ ਰੋਟੀ ਪਾਣੀ ਬਣਾਉਂਦੀ ਆ, ਉੱਕਣੇ ਸਾਰਾ ਭਾਂਡਾ ਠੀਕਰ ਕਰਦੀ ਆ ਹੈ ਨਾ, ਕਿਉਂਕਿ ਭਾਈ ਵੀ ਕੰਮ 'ਤੇ ਚਲੇ ਜਾਂਦਾ, ਡੈਡੀ ਵੀ।
ਮੈਨੂੰ ਮੈਨੂੰ ਆਪਣੇ ਘਰ ਦਾ ਕੋਈ ਟੈਨਸ਼ਨ ਨਹੀਂ ਹੈਗੀ। ਮੈਂ ਆਪਣੇ ਘਰ 'ਚ ਐਨ ਮਤਲਬ ਕਿ ਟੈਨਸ਼ਨ ਫਰੀ ਹਾਂ। ਬਸ ਮੈਨੂੰ ਉੱਥੇ ਦੇ ਪੇਕਿਆਂ ਦੀ ਟੈਨਸ਼ਨ ਖਾ ਜਾਂਦੀ ਆ ਵੱਢ ਵੱਢ ਕੇ। ਉਹ ਵੀ ਜਦ ਮੰਮੀ ਠੀਕ ਹੁੰਦੀ ਆ ਮੈਨੂੰ ਫੇਰ ਨਹੀਂ ਹੁੰਦੀ ਹੈਗੀ, ਜਦ ਮੰਮੀ ਬਿਮਾਰ ਪੈ ਜਾਂਦੀ ਆ ਮੈਨੂੰ ਬਹੁਤ ਟੈਨਸ਼ਨ ਹੋ ਜਾਂਦੀ ਆ, ਕਿਉਂਕਿ ਫਿਰ ਰੋਟੀ ਤੋਂ ਵੀ ਔਖਾ ਹੋ ਜਾਂਦਾ, ਵਿਚਾਰੀ ਨੂੰ ਉੱਠ ਕੇ ਬਣਾਉਣੀ ਪੈਂਦੀ ਆ। ਹੁਣ ਇੰਨੀ ਔਖੀ ਆ, ਇੰਨੀ ਬਿਮਾਰ ਆ ਨਾ, ਪਰ ਮੈਂ ਤਾਂ ਫਿਰ ਵੀ ਖਿਝ ਖਿਝ ਕੇ ਪਈ ਜਾਂਦੀ ਹੁੰਦੀ ਹਾਂ। ਫਿਰ ਮੈਂ ਮੈਂ ਨਾ ਮੈਨੂੰ ਹਲੇ ਸਾਹਿਲ ਦਾ ਪਾਪਾ ਕਹਿ ਦਿੰਦੇ ਤੂੰ ਮੰਮੀ ਨਾਲ ਲੜਦੀ ਆ, ਤੂੰ ਖਿਝਦੀ ਆ, ਮੰਮੀ ਨੂੰ ਝਿੜਕ ਝਿੜਕ ਪੈਂਦੀ ਆ। ਮੈਨੂੰ ਪਤਾ ਵੀ ਉਹਦੇ ਲਈ, ਉਹਦੀ ਸਿਹਤ ਲਈ ਕੀ ਚੰਗਾ ਕੀ ਨਹੀਂ, ਹੈ ਨਾ। ਮੇਰੀ ਮੰਮੀ ਥੋੜ੍ਹੀ ਜਿਹੀ ਅਣਗਹਿਲੀ ਕਰਦੀ ਆ। ਮੈਨੂੰ ਹੁੰਦਾ ਵੀ ਜਿਹੜੀ ਚੀਜ਼ ਨਹੀਂ ਖਾਣੀ ਉਹ ਨਹੀਂ ਖਾਣੀ, ਹੈ ਨਾ। ਹਰੇਕ ਚੀਜ਼ ਮੈਂ ਥੋੜ੍ਹਾ ਜਿਹਾ ਝਿੜਕਦੀ ਰਹਿੰਦੀ ਹਾਂ, ਪਈ ਰਹਿੰਦੀ ਆ ਜ਼ਿਆਦਾ। ਮੈਂ ਕਹਿੰਦੀ ਹਾਂ ਵੀ ਜ਼ਿਆਦਾ ਪੈਣਾ ਨਹੀਂ, ਸੈਰ ਕਰਕੇ ਆ, ਹੈ ਨਾ। ਮੈਂ ਇਹ ਚੀਜ਼ਾਂ ਕਹਿੰਦੀ ਰਹਿੰਦੀ ਹਾਂ। ਫਿਰ ਹੁਣ ਐਕਣ ਹੋ ਜਾਂਦੀ ਹੈ, ਫਿਰ ਜ਼ਿਆਦਾ ਅਲਝ ਜਾਂਦੀ ਆ। ਹੁਣ ਇੰਨੀ ਜ਼ਿਆਦਾ ਅਲਝ ਗਈ ਇੱਕ ਵਾਰ ਇੱਕਣੇ ਜਦ ਵੀ ਜਦ ਵੀ ਉਰੇ ਲਿਆਂਦੀ ਸੀਗੀ, ਜਦ ਤਾਂ ਫਿਰ ਮੈਂ ਰਹਿ ਕੇ ਆਈ ਸੀਗੀ, ਉਦੋਂ ਤਾਂ ਮੈਂ ਪੰਦਰਾਂ ਦਿਨ ਮੈਨੂੰ ਲੱਗਦਾ ਮੈਂ ਲਾ ਕੇ ਆਈ ਸੀਗੀ, ਬਹੁਤ ਜ਼ਿਆਦਾ ਬਿਮਾਰ ਹੋ ਗਈ ਸੀ। ਹੁਣ ਫੇਰ ਉਹੀ ਹਾਲ ਆ, ਕਰੋਨਾ ਦਾ ਟਾਈਮ ਸੀ ਉਦੋਂ। ਬਸ ਆਹੀ ਕਹਿ ਦਿੰਦੇ, ਪੇਕਿਆਂ ਦੀਆਂ ਟੈਨਸ਼ਨਾਂ ਖਾ ਲੈਂਦੀਆਂ ਨੇ ਬੰਦੇ ਨੂੰ। ਜੇ ਬੰਦਾ ਸਹੁਰੇ ਘਰ 'ਚ ਟੈਨਸ਼ਨ ਫਰੀ ਆ ਤਾਂ ਪੇਕੇ ਘਰ ਦੀ ਟੈਨਸ਼ਨ ਆ। ਟੈਨਸ਼ਨ ਮੇਰੀ ਉਦੋਂ ਖਤਮ ਹੋਊ ਮੇਰਾ ਭਾਈ ਦਾ ਵਿਆਹ ਹੋ ਜਾਵੇ ਬਸ, ਫਿਰ ਐਂ ਹੋ ਜਾਂਦਾ ਵੀ ਚਲੋ ਹੈ ਨਾ ਵੀ ਮੰਮੀ ਰੈਸਟ ਕਰੂਗੀ, ਫਿਰ ਐਂ ਤਾਂ ਨਹੀਂ ਹੋਊਗਾ ਵੀ ਵਿਚਾਰੀ ਨੇ ਉੱਠ ਕੇ ਰੋਟੀਆਂ ਬਣਾਉਣੀਆਂ। ਐਂ ਹੋਊਗਾ ਵੀ ਚਲੋ ਹੈਗੀ ਆ ਸਾਂਭਣੇ ਵਾਲੀ, ਚਲੋ ਨਾ ਵੀ ਸਾਂਭੇ, ਆਪਾਂ ਨਹੀਂ ਕਹਿੰਦੇ ਹੈ ਨਾ, ਪਤਾ ਨਹੀਂ ਕਿਵੇਂ ਦਾ ਸੁਭਾਅ ਦਾ ਆਉਣਾ, ਕਿਵੇਂ ਦਾ ਨਹੀਂ ਬੰਦਾ, ਹੈ ਨਾ। ਆਪਾਂ ਇਹ ਕਹਿੰਦੇ ਹਾਂ ਵੀ ਘੱਟੋ ਘੱਟ ਰੋਟੀ ਤਾਂ ਬਣਾ ਕੇ ਦੇਣੇ ਵਾਲੀ ਹੋਊਗੀ ਉਹ, ਚਲੋ ਰੋਟੀ ਤਾਂ ਖਿਲਾਊਗੀ ਉਹ, ਹੈ ਨਾ, ਬਿਮਾਰ ਪਏ ਬੰਦੇ ਨੂੰ ਵੀ ਹਾਂ, ਡੈਡੀ ਨੂੰ, ਭਾਈ ਨੂੰ, ਇਹ ਹੋ ਜਾਂਦਾ ਏ। ਚਲੋ ਬਾਕੀ ਹੁਣ ਸੈਰ 'ਤੇ ਜਾ ਕੇ ਆਉਂਦੇ ਹਾਂ, ਦੇਖਦੇ ਹਾਂ, ਸੈਰ ਕਰਦੇ ਹਾਂ। ਖਾ ਲਈ ਰੋਟੀ ਸਹਿਜ? ਕੰਬਲ ਚੱਕ ਦੋ।
ਉਹ ਮੇਰਾ ਢਿੱਡ ਦੁਖਣ ਲੱਗ ਗਿਆ।
ਹੋਰ ਹੋਰ ਕਰ ਲਓ ਕੁੱਤਿਆਂ ਦੀ ਤਰ੍ਹਾਂ ਭਿੜ ਲਓ ਦੋਏ ਜਾਣੇ, ਕਿਵੇਂ ਲੱਗੇ ਹੋਏ ਦੀ ਜਿਵੇਂ ਘੁਲਣ ਆਏ ਹੁੰਦੇ ਨੇ।
ਨਾ।
ਇੱਕ ਤਾਂ ਮੇਰੇ ਨਿਆਣੇ ਨੇ ਮੈਨੂੰ ਸੱਚੀ ਮਨ ਦੁਖੀ ਹੁੰਦਾ। ਹੁਣ ਇਹਨਾਂ ਨੂੰ ਘਰੇ ਰਹਿਣਾ, ਇਹਨਾਂ ਨੇ ਕੁੱਤਿਆਂ ਦੀ ਤਰ੍ਹਾਂ ਲੜਨਾ ਹੈ ਆਪਸ 'ਚ। ਮੈਂ ਤਾਂ ਮੈਂ ਤਾਂ ਦੱਸੂਗੀ ਜਦ ਜਦ ਮੇਰੀ ਇਹ ਵੀ ਫੈਮਿਲੀ ਹੈ, YouTube family ਆ, ਮੰਮਾ ਕੀ ਮੰਮਾ ਦੱਸੂ ਵੀ ਹਾਂ ਇਹ ਕੁੱਤਿਆਂ ਦੀ ਤਰ੍ਹਾਂ ਲੜਦੇ ਨੇ। ਹੁਣ ਮੈਨੂੰ ਪਤਾ ਵੀ ਇਹਨਾਂ ਨੇ ਕਿਵੇਂ ਉਹ ਕਰਨਾ ਏ। ਪਰ ਹੁਣ ਮੈਂ ਤੁਹਾਨੂੰ ਸੋਧੂਗੀ ਬਹੁਤ ਚੰਗੀ ਤਰ੍ਹਾਂ। ਤੁਹਾਡੇ ਪੇਪਰ ਹੋ ਜਾਣੇ ਕੱਲ੍ਹ ਨੂੰ, ਲਾਸਟ ਆ, ਤੁਸੀਂ ਲੜ ਕੇ ਦਿਖਾਇਓ। ਹੁਣ ਤੁਹਾਨੂੰ ਕਾਰਡ ਵੀ ਪਾਪਾ ਨੇ ਪਵਾਤਾ, ਮੈਂ ਪਵਾਉਣੀ ਸੀ ਜਾਂਦੀ ਹਜੇ ਵੀ, ਮੈਂ ਕਹਿੰਦੀ ਮੈਂ ਕਿਹਾ ਪਵਾਓ ਨਾ,
ਮੰਮਾ ਵੀਡੀਓ ਨਹੀਂ ਬਣਾ ਰਹੀ।
ਪਾਪਾ ਨੇ ਪਵਾਤਾ। ਵੀਡੀਓ ਹੀ ਬਣਾ ਰਹੀ ਆ ਮੈਂ, ਆਵਾਜ਼ ਘੱਟ ਰੱਖ ਬੰਦ, ਮੈਂ ਬਣਾ ਰਹੀ ਆ।
ਚਲੋ ਜੀ, ਮੈਂ ਕੂੜਾ ਪਾ ਦੇਵਾਂ ਲਿਫਾਫੇ ਦੇ ਵਿੱਚ, ਤੁਹਾਨੂੰ ਫੇਰ ਮਿਲਦੀ ਹਾਂ ਮੈਂ। ਹਾਂਜੀ, ਅਸੀਂ ਸੈਰ ਕਰਕੇ ਆ ਗਏ। ਸਾਡੀ ਦੀਦੀ ਵਿਚਾਰੀ ਬਹੁਤ ਕੰਮ ਕਰਦੀ ਹੈ।
ਨਾ ਮਾ, ਤੁਹਾਡੇ ਜਿੰਨਾ ਤਾਂ ਨਹੀਂ ਕਰਦੀ।
ਹਾਂ, ਬਹੁਤ ਕੰਮ ਕਰਨ ਲੱਗ ਗਈ ਵਿਚਾਰੀ। ਚੱਲ ਕੋਈ ਨਾ, ਸਿੱਖਣਾ ਚਾਹੀਦਾ ਹਰ ਸਹਿਜ। ਉਹ ਕੂੜਾ ਡਿੱਗ ਪਿਆ ਉਧਰ ਜੀ, ਉੱਧਰ ਇਗਨੋਰ ਕਰਿਓ ਆਹ ਚੀਜ਼ਾਂ ਨੂੰ, ਹਲੇ ਇਗਨੋਰ ਕਰਿਓ। ਮੈਂ ਘੁੰਮ ਕੇ ਆਈ ਹਾਂ, ਸੈਰ ਕਰਕੇ ਆ ਗਏ।
ਇਹ ਮੇਰੇ ਕੰਮ ਨੇ।
ਉਧਰ ਟੀਵੀ ਚੱਲੀ ਜਾਂਦਾ, ਟੀਵੀ ਨਹੀਂ ਬੰਦ ਕਰਦੇ ਹੈਗੇ। ਪਾਪਾ ਫੋਨ ਦੇਖਦੇ ਆ, ਫੋਨ ਨਹੀਂ ਦੇਖਦੇ। ਸਹਿਜ ਔਰੇਂਜ ਕੱਟ ਕਰਦੀ, ਸਹਿਜ ਚੱਕ ਕੇ ਪੁੱਤ ਵਿੱਚ ਪਾ ਦੇ।
ਆ ਉਹ ਲਿਫਾਫੇ ਚ ਪਾਉ।
ਤੇ ਦੁੱਧ ਆਪਣਾ ਮੈਂ ਤੁਹਾਨੂੰ ਦਿਖਾ ਗਈ ਸੀਗੀ, ਉਬਲ ਵੀ ਗਿਆ ਸੀ। ਕਰੇਲੇ ਆਪਾਂ ਖਾ ਲਏ ਤੇ ਆਪਣੇ ਆ ਥੋੜੇ ਜਿਹੇ ਕਰੇਲੇ ਆ ਪਏ ਨੇ ਜਿਹੜੇ ਬਾਕੀ ਥੋੜੇ ਜਿਹੇ ਤਾਂ ਕਿਉਂ ਹਲੇ ਦੋ ਕੁ ਖਾਧੇ ਨੇ। ਕੜੱਤਣ ਥੋੜੀ ਜਿਹੀ ਹੈਗੀ ਆ, ਕਿਉਂਕਿ ਸਟੋਰੀਜ਼ ਕਰੇਲੇ ਹੁੰਦੇ ਨੇ ਨਾ, ਥੋੜੀ ਜਿਹੀ ਨੈਚੁਰਲ ਜਿਹੜੇ ਹੁਣ ਤਾਜ਼ੇ ਆਉਣਗੇ ਉਹਨਾਂ 'ਚ ਘੱਟ ਹੁੰਦੀ ਆ। ਤੇ ਪਾਣੀ ਆਪਾਂ ਨੇ
ਭਿੰਡੀਆਂ ਫਿਰ ਮੰਮਾ ਮੇਰੇ ਖਾਣਾ ਉਹ ਸਟੋਰੇਜ
ਸਟੋਰੀਜ਼ ਦਾ ਹਜੇ ਤਾਂ
ਮੈਂ ਇੰਨੀ ਛੱਤੀ ਹੋਣਾ।
ਉਹ ਭਿੰਡੀਆਂ ਤਾਂ ਵਧੀਆ ਬਣਦੀ ਬਹੁਤ। ਇਹ ਵੀ ਅੱਜ ਸਵਾਦ ਬਣੇ ਨੇ ਕਰੇਲੇ ਵੀ, ਇੰਨੇ ਮਾੜੇ ਨਹੀਂ ਹੈਗੇ। ਕੜੱਤਣ ਥੋੜੀ ਜਿਹੀ ਹੈਗੀ ਆ, ਨਾਲੇ ਨਮਕ ਲਾ ਕੇ ਰੱਖੇ ਸੀਗੇ ਤਾਂ ਵੀ ਕੜੱਤਣ ਆ। ਬਾਕੀ ਜੀ ਦੇਖਦੇ ਆ ਹੁਣ। ਚੰਗੀ ਤਰ੍ਹਾਂ ਕਰਦਾ ਸਹਿਜ, ਮੈਨੂੰ ਗੰਦਾ ਗੰਦਾ। ਚੱਲ ਆਹ ਚੰਗੀ ਤਰ੍ਹਾਂ ਕਰਦਾ, ਫਿਰ ਮੈਂ ਆਹ ਫੇਰਦੀ ਆ।
ਆ ਤਾਂ ਸਾਫ਼
ਆਹ ਤਾਂ ਹੁਣ ਮੈਂ ਕੂੜਾ ਤਾਂ ਸਵੇਰੇ ਹੀ ਸੁੱਟੂੰਗੇ ਬਾਹਰ।
ਕੱਪੜਾ ਉਹ ਮੈਂ ਫੇਰ ਦੇਣਾ।
ਆਹ ਅਮਰੂਦ ਵੀ ਕਿਹਾ ਪਾਪਾ ਨੇ ਕੱਟਣਾ,
ਠੀਕ ਹੈ। ਹੈ।
ਕਿਹੜਾ ਕੱਟ ਲਓ? ਆਹ ਕੱਟ ਲਾ ਸਹਿਜ, ਆਹ ਕੱਟ ਦੇ ਅਮਰੂਦ, ਆਹ ਰੱਖ ਦੇ। ਨਹੀਂ, ਆਹ ਤਾਜ਼ਾ ਅੱਜ ਦਾ ਤੋੜਿਆ, ਆਹ ਫਿਰ ਖਰਾਬ ਹੋ ਜਾਣਾ, ਆਹ ਕੱਟ ਲਾ। ਆ ਜਾਓ ਜੀ, ਤੁਸੀਂ ਵੀ ਖਾ ਲਓ ਔਰੇਂਜ।
ਮੈਨੂੰ ਮੰਮਾ ਕੱਟ ਦੋ ਤੁਸੀਂ ਉਹ ਕੱਟ ਦੋ ਤੁਸੀਂ ਉਹ ਮੈਨੂੰ ਪਤਾ ਨਹੀਂ।
ਹੂੰ ਹੂੰ ਬਸ ਧੋ ਲੈ, ਮੈਂ ਕਰ ਦੇ,
ਇੰਨਾ ਕੁ ਕੱਟ
ਪਹਿਲਾਂ ਧੋ ਲਾ।
ਉਹ ਤਾਂ ਤੋੜਨਾ ਮੈਂ ਬਿਨ ਤੋਂ ਥੋੜੀ ਕਰੂੰਗੀ।
ਆ ਜਾਓ ਜੀ, ਤੁਸੀਂ ਵੀ ਖਾ ਲਓ ਔਰੇਂਜ। ਮੈਂ ਹੈਗੀ ਮੈਂ ਹੈਗੀ ਹਾਂ ਵੀ ਮੈਂ ਹੁਣ ਖਾ ਲੂੰਗੀ, ਦਿਨ ਚ ਨਹੀਂ ਖਾ ਸਕਦੀ ਕੱਲੀ।
ਮਿੱਠੇ ਵਿੱਚ ਇੱਕ, ਇੱਕ ਮੈਨੂੰ ਲੱਗ ਰਿਹਾ ਸੀਗਾ ਵੀ ਇੱਕ ਚ ਹੈਗਾ ਥੋੜੀ ਜਿਹੀ ਪ੍ਰੋਬਲਮ।
ਹੂੰ ਹੂੰ ਚੱਲ ਗਿਆ।
ਟੀਵੀ ਦਾ ਕੋਡ ਪੈ ਗਿਆ।
ਟੀਵੀ ਦਾ ਘੱਟ ਪੈ ਗਿਆ ਜੀ ਇਹਨਾਂ ਦਾ, ਖੁਸ਼ ਹੋਏ ਫਿਰਦੇ ਨੇ। ਟੀਵੀ ਲਾਈ ਫਿਰਦਾ ਹੈ, ਡੋਰੀਮੋਨ ਦੇਖ ਰਿਹਾ ਤੇ ਡੋਰੀਮੋਨ ਡੋਰੀਮੋਨ ਡਾਰੀਮੋਨ ਜਿਹੜਾ ਕੁਝ ਵੀ ਹੈਗਾ ਅਭੀ ਜੋ ਦੇਖ ਰਿਹਾ ਹੈ।
ਡੋਰੀਆ ਮੋਨੀ ਡੋਰੀਮੋਨ।
ਤੇ ਜਿਹੜਾ ਆਪਾਂ ਆਪਣਾ ਕੱਢ ਕੇ ਆ ਗਏ, ਸ਼ਾਇਦ ਦੇ ਪਾਪਾ ਫੋਨ ਦੇਖਦੇ ਨੇ।
ਮੈਂ ਜਾ
ਤੇ ਭਾਂਡੇ ਆਪਾਂ ਇੱਧਰ ਦੇਖੋ ਜੀ ਮਾਂਜ ਲਏ, ਖਾਲੀ ਪਏ ਨੇ।
ਹੁਣ ਵੀ ਮੈਂ ਮਾਰਦਾ ਨਹੀਂ।
ਕਿਹੜਾ ਪਾਪਾ ਨੂੰ ਮੈਂ ਪੁੱਛ ਕੇ, ਪਾਪਾ ਦੁੱਧ ਨਹੀਂ ਪੀਣਾ ਤੁਸੀਂ? ਹੁਣ ਖਾਣਗੇ ਫਿਰ ਦੁੱਧ ਨਹੀਂ ਪੀਣਾ। ਬੋਲਦੇ ਨਹੀਂ, ਬੋਲਦੇ ਨਹੀਂ।
ਮੈਂ ਮੈਨੂੰ ਬੁਲਾ ਨਾ।
ਦੁੱਧ ਤਾਂ ਦੱਸ ਦੋ।
ਲੈਣਾ ਹੀ ਆ ਉੱਧਰ ਮੈਂ ਪੀਂਦਾ ਨਹੀਂ।
ਫਿਰ ਆ ਇੱਧਰ ਨਾਲੇ ਫਰੂਟ ਆ।
ਫਿਰ ਕੀ ਹੋ ਗਿਆ?
ਪਾਪਾ ਦਾ ਢਿੱਡ ਨਹੀਂ, ਪਾਪਾ ਦਾ ਢੋਆ।
ਚਲ ਉੱਪਰ ਗਿਆ, ਮੈਂ ਪਾ ਕੇ ਰੱਖਣ ਲੱਗੀ ਆ ਆਪਣਾ, ਫਿਰ ਪੀ ਲਿਓ। ਪਤਾ ਨਹੀਂ ਕੀ
ਕਿਆ ਮੈਂ ਪਾਸ ਕੱਟ ਦੇ।
ਸਹਿਜ ਨੇ ਤਾਂ ਕੱਟ ਤੇ।
ਪਤਾ ਨਹੀਂ ਕਿਹੜੀ ਖਬਰ। ਹਾਂ ਹਾਂ ਹਾਂ, ਪੀਣਾ ਨਹੀਂ? ਕਿਉਂ?
ਮੰਮਾ, ਸੱਚ ਗੱਟੇ ਪਏ ਆ, ਤੁਸੀਂ ਖਾਂਦੇ ਤਾਂ ਹੈ ਨਹੀਂ।
ਸਹਿਜ, ਦੁੱਧ ਪੀ ਲਓ ਪੁੱਤ।
ਦੇ ਲਓ, ਨੀਂਦ ਆ ਜੂ ਜਲਦੀ। ਮੈਂ ਕੀ ਲੈਣਾ ਸੀ ਉਹ?
ਪੀਣਾ ਦੋਹਾਂ ਨੇ। ਸ਼ਾਇਦ ਆਪਾਂ ਨਾ ਪਤਾ ਨਹੀਂ ਕੀ ਲੱਗਾ ਹੋਇਆ ਦੇਖਣ ਸਾਨੂੰ, ਲੜਾਈ ਹੋ ਗਈ ਸਾਡੀ। ਮੇਰੀ ਤਾਂ ਨਹੀਂ ਹੋਈ, ਮੈਂ ਤਾਂ ਹੁਣ ਹੋਰ ਪੈਂਦੇ ਦੀ ਭੱਜ ਕੇ ਉਹ ਵੀ ਬੁਲਾਈ ਜਾਂਦੇ ਆ, ਬੁਲਾਈ ਜਾਂਦੇ ਆ, ਕੋਈ ਸੁਣਨ ਲੱਗੇ ਹੋਏ ਨੇ ਫੋਨ ਦੇ ਵਿੱਚ। ਤੇ ਉੱਧਰ ਅਭਿਜੋਤ ਟੀਵੀ ਲਾਈ ਬੈਠਾ ਸੀ, ਅਭਿਜੋਤ ਨਾਲ ਗੁੱਸੇ ਹੋ ਕੇ ਆਏ ਨੇ। ਉਹ ਦੇਖੋ, ਬਸ ਉੱਧਰ ਚਲੇ ਜਾਓ, ਕਹਿੰਦਾ ਤੁਸੀਂ ਸੁਣਨ ਨਹੀਂ ਦਿੰਦੇ, ਕੋਈ ਖਬਰ ਆ ਬਹੁਤ ਜ਼ਰੂਰੀ ਕੋਈ, ਪਤਾ ਨਹੀਂ ਕਿਹੜੀ ਖਬਰ ਆ। ਹੁਣ ਮੈਂ ਬੁਲਾਈ ਜਾਂਦੀ ਹਾਂ, ਦੁੱਧ ਪੀਣਾ, ਦੁੱਧ ਪੀਣਾ, ਮੈਨੂੰ ਪੈ ਗਿਆ ਭੱਜ ਕੇ, ਬਾਰ ਬਾਰ ਬੁਲਾਈ ਜਾਂਦਾ ਸੀ। ਅੱਜ ਤਾਂ ਜੀ ਵਲੌਗ ਨਹੀਂ ਬਣਿਆ ਚੱਜ ਹਾਲ ਦਾ ਉੱਧਰ। ਬਾਕੀ ਤੁਹਾਨੂੰ ਦੱਸਿਆ ਜੀ, ਮੰਮੀ ਬਿਮਾਰ ਨੇ ਮੇਰੇ, ਬਾਕੀ ਦੇਖਦੀ ਹਾਂ ਕੱਲ੍ਹ ਨੂੰ ਇਹਨਾਂ ਦੇ ਐਗਜ਼ਾਮ ਵੀ ਖਤਮ ਹੋ ਜਾਣੇ ਆ। ਸ਼ਾਇਦ ਪਾਪਾ ਮੈਨੂੰ ਨਹੀਂ ਆਏ ਕਹਿੰਦਾ ਹੈਗਾ ਵੀ ਤੂੰ ਜਾ ਨਾ, ਜਾ ਨਾ, ਹਨਾ। ਬਸ ਮੇਰਾ ਹੀ ਘੱਟ ਜੀਅ ਲੱਗਦਾ ਕਿਤੇ ਜਾ ਕੇ ਹੁਣ, ਮੇਰਾ ਦਿਲ ਨਹੀਂ ਲੱਗਦਾ ਹੈਗਾ ਜਾ ਕੇ, ਮਤਲਬ ਕਿ ਮੈਨੂੰ ਆਏਂ ਹੋ ਜਾਂਦਾ ਬਸ। ਤੇ ਸ਼ਾਇਦ ਪਾਪਾ ਭੇਜ ਦਿੰਦੇ ਨੇ, ਬਾਅਦ ਚੋਂ ਫਿਰ ਪਤਾ ਕੀ ਆ, ਕਹੀ ਜਾਣਗੇ ਮੈਨੂੰ ਨੀਂਦ ਨਹੀਂ ਆਉਂਦੀ, ਮੈਨੂੰ ਡਰਾਵਣੇ ਸੁਪਨੇ ਆਈ ਜਾਂਦੇ ਇਕੱਲੇ ਨੂੰ। ਮੈਂ ਕਿਹਾ ਜਦ ਮੈਂ ਇਕੱਲੀ ਹੁੰਦੀ ਹਾਂ, ਤੁਸੀਂ ਬਾਹਰ ਹੁੰਦੇ ਆ ਬੱਚਿਆਂ ਦੇ ਨਾਲ। ਤੇ
ਸਵਾਦ ਹੈ ਮੰਮਾ। ਸਾਡਾ ਉਹ
ਆਪਣੇ ਅਮਰੂਦ ਇਹੋ ਜਿਹੇ ਆ ਵੀ ਬਸ ਬੀਜ ਥੋੜੇ ਜਿਹੇ ਕੈੜੇ ਆ। ਆਪਣੇ ਅਮਰੂਦ ਦਾ ਟੇਸਟ ਆਇਆ ਜਿਵੇਂ ਨਮਕ ਲੱਗਿਆ ਹੀ ਹੁੰਦਾ ਹੈ ਨਾ, ਖੱਟੇ ਮਿੱਠੇ ਜਿਹੇ ਨੇ।
ਅੱਧਾ ਦੇ ਲੋ, ਕੱਡੇ ਕੱਡੇ ਲਾ।
ਤੇ ਭੇਜ ਦਿੰਦੇ ਨੇ, ਫਿਰ ਉੱਥੇ ਗਈ ਹੋਈ ਨੂੰ ਕਹੀ ਜਾਣਗੇ ਮੇਰਾ ਜੀ ਨਹੀਂ ਲੱਗ ਰਿਹਾ, ਮੈਨੂੰ ਆਏ ਸੁਪਨੇ ਆ ਗਏ, ਮੈਨੂੰ ਸੋ ਸੋ ਨੀਂਦ ਨਹੀਂ ਆਈ ਸਾਰੀ ਰਾਤ।
ਕੌਣ ਕਹਿੰਦਾ?
ਪਾਪਾ ਫੇਰ
ਅਹ ਮੰਮਾ, ਬਾਲ ਦੇ ਵਿੱਚ ਕੋਈ ਪ੍ਰੋਬਲਮ ਤਾਂ ਨਹੀਂ?
ਪਤਾ ਨਹੀਂ ਕੀ ਗੱਲ ਹੋ ਗਈ, ਫੋਨ 'ਚ ਆਵਾਜ਼ ਬਹੁਤ ਘੱਟ ਆਉਣ ਲੱਗ ਪਈ, ਮੇਰਾ ਫੋਨ ਗਿਰਦਾ ਬਹੁਤ ਆ।
ਨਹੀਂ, ਆਹ ਪਾਣੀ ਦੀ।
ਹਾਂ, ਇਹ ਪਾਣੀ ਦੀ ਆਉਂਦੀ ਹੋਊਗੀ। ਤੇ ਬਾਕੀ ਹੁਣ ਤਾਂ ਮੰਮੀ ਬਿਮਾਰ ਕਰਕੇ ਤਾਂ ਦੇਖਦੀ ਹਾਂ, ਜੇ ਮੰਮੀ ਆ ਜਾਵੇ ਤਾਂ ਸਭ ਤੋਂ ਵਧੀਆ, ਜੇ ਨਾ ਆਈ ਤਾਂ ਫਿਰ ਮੈਨੂੰ ਜਾਣਾ ਹੀ ਪੈਣਾ, ਕਿਉਂਕਿ ਮੰਮੀ ਨੂੰ ਆਏਂ ਆ ਵੀ ਰੋਟੀ ਦਾ ਔਖਾ ਹੋ ਜਾਣਾ ਭਾਈ ਉਹਨਾਂ ਦੀ ਦਾ, ਹਨਾ। ਤੇ ਤਾਂ ਨਹੀਂ ਮੰਮੀ ਆ ਰਹੀ, ਦੇਖਦੇ ਆ ਬਾਕੀ। ਤੇ ਓਹੋ,
ਮੰਮਾ, ਤੁਹਾਡਾ ਫੋਨ ਗਿਰਦਾ ਹੈ ਨਾ ਤਾਂ ਹੀ ਐ ਹੁੰਦਾ।
ਮੇਰਾ ਫੋਨ ਗਿਰ ਗਿਰ ਕੇ ਹੋ ਗਿਆ ਜਮਾਂ ਹੀ। ਇਹ ਜ਼ੋਰੇ ਤੋਂ ਫੜ ਕੇ ਚਲਾ ਸਕਦੇ ਆ।
ਕੀ? ਹਾਂਜੀ।
ਹੁਣ ਉਰੇ ਤੋਂ ਫੜ ਲਿਆ ਕਰਨਾ, ਉਹ ਤੋਂ ਸੌਖਾ ਹੈ ਨਾ।
ਪਰ ਕਈ ਵਾਰ ਜੇ ਆਪਾਂ ਡਬਲ ਟੱਚ ਕਰ ਦਿੰਦੇ ਨਾ, ਹੈਂਗ ਜਿਹਾ ਹੋ ਜਾਂਦਾ।
ਹਮ, ਹਾਂ ਹਾਂ, ਸਹੀ ਚੱਲ ਰਿਹਾ। ਚਲੋ ਜੀ, ਕੋਈ ਨਾ, ਗਿਰ ਗਿਰ ਕੇ ਮੈਂ ਤਾਂ ਹੁਣ ਸੁੱਟਣੇ ਵਾਲਾ ਹਾਲ ਹੋਇਆ ਪਿਆ ਨਾ। ਮੈਂ ਦੁੱਧ ਵਿੱਚ ਮਿੱਠਾ ਪਾਤਾ, ਸੱਜ ਘੋਲ ਲਈ ਅੱਛਾ ਮਾੜਾ ਜਿਹਾ ਘੋਲ ਕੇ ਨਾਲੇ ਪਾਪਾ ਨੂੰ ਫੜਾ ਦੀ, ਨਾਲੇ ਆਪ ਫੜਾ ਦੀ।
ਹੂੰ ਹੂੰ
ਤੇ ਬਾਕੀ ਦੇਖਦੇ ਆ ਜੀ ਹੁਣ ਜਿਵੇਂ ਲੱਗਿਆ ਲੋਟ ਵੀ, ਜੇ ਨਹੀਂ ਫਿਰ ਮੈਂ ਦੋ ਦਿਨ ਲਾ ਆਉਂਗੀ।
ਦੋ ਦਿਨ ਦੋ ਦਿਨ।
ਤੇ ਦੋ ਦਿਨ ਲਾਊਂ, ਮੈਂ ਨਹੀਂ ਜ਼ਿਆਦਾ ਲਾਉਂਦੀ, ਤੈਨੂੰ ਪਤਾ ਤਾਂ ਹੈ ਮੇਰਾ ਜੀਅ ਨਹੀਂ ਲੱਗਦਾ। ਤੇ ਜੇ ਫਿਰ ਸਾਡੇ ਪਾਪਾ ਨੇ ਕਹਿ ਤਾ ਵੀ ਮੰਮੀ ਨੂੰ ਮੰਮੀ ਉਰੀ ਆ ਜਾਵੇ, ਇਹ ਤਾਂ ਕਹਿੰਦੇ ਮੰਮੀ ਨੂੰ ਉਰੀ ਲਿਆ, ਉਹ ਸਾਡੇ ਪਾਪਾ ਦਾ ਫਿਰ ਜੀਅ ਨਹੀਂ ਲੱਗਦਾ ਹੈਗਾ ਜੇ ਅਸੀਂ ਚਲੇ ਜਾਂਦੇ ਹਾਂ। ਚੱਲ ਉਹ ਸਾਨੂੰ ਭੇਜ ਦਿੰਦੇ, ਜਦ ਇਹ ਆਪ ਇਹਨਾਂ ਨੇ ਬਾਹਰ ਜਾਣਾ ਹੁੰਦਾ ਫਿਰ ਨਹੀਂ ਇਹਨਾਂ ਨੂੰ ਕੋਈ ਟੈਨਸ਼ਨ ਹੁੰਦੀ, ਫਿਰ ਤਾਂ ਚੱਲ ਅਸੀਂ ਜਿਵੇਂ ਮਰਜ਼ੀ ਰਹਾਈ। ਪਰ ਜਦ ਆਪ ਘਰ ਹੁੰਦੇ ਨੇ ਫਿਰ ਤਾਂ ਬਹਾਨੇ ਚਲਾਈ ਜਾਂਦੇ, ਮੈਨੂੰ ਦੋ ਦਿਨ ਰਹਿਣਾ ਔਖਾ ਕਰ ਦਿੰਦੇ ਨੇ। ਮੈਨੂੰ ਡਰ ਲੱਗਿਆ ਰਾਤ, ਮੈਨੂੰ ਹੋਰ ਤਰ੍ਹਾਂ ਦਾ ਸੁਪਨਾ ਆਇਆ, ਮੈਂ ਇਕੱਲਾ ਸੀ, ਸੁਪਨਾ ਹੋਰ ਕਿਵੇਂ ਦਾ ਆ ਗਿਆ, ਬਸ ਇਹੋ ਜਿਹੀਆਂ ਗੱਲਾਂ ਹੁੰਦੀਆਂ ਨੇ।
ਉਹ ਮੰਮਾ, ਇੱਕ ਵਾਰ ਤਾਂ ਆਪਾਂ ਜਦ ਦੋ ਦਿਨ ਰਹਿਣ ਗਏ ਹੋਏ ਸੀ, ਪਾਪਾ ਤਾਂ ਸਾਰੇ ਦਿਨ ਟੀਵੀ ਉਹ ਦੇਖਿਆ ਸੀਗਾ ਰਾਤ।
ਹੂੰ, ਸਾਰੀ ਰਾਤ ਟੀ ਵੀ ਦੇਖ ਕੇ ਕੱਢੀ। ਤੇ ਮੈਂ ਕਿਹਾ ਵੀ ਆਪ ਜਦ ਜਾਂਦੇ ਹੁੰਦੇ ਮਹੀਨੇ ਮਹੀਨੇ ਵਾਸਤੇ ਹੀ ਬਾਹਰ ਚਲੇ ਜਾਂਦੇ, ਦੇਖ ਲੈ ਮੈਂ ਆਪਣਾ ਇਹ ਬੱਚਿਆਂ ਦੇ ਨਾਲ ਇੰਨੇ ਛੋਟੇ ਸੀਗੇ ਹੈ ਨਾ, ਕਿੰਨੇ ਛੋਟੇ ਸੀਗੇ, ਮੈਂ ਵੀ ਤਾਂ ਟਾਈਮ ਆਪਣਾ ਕੱਢਿਆ ਹੀ ਆ। ਹੁਣ ਤਾਂ ਚਲੋ ਫੇਰ ਬੜੇ ਹੋ ਗਏ ਸੁੱਖ ਨਾਲ ਪਰਮਾਤਮਾ ਦੀ, ਜਦ ਤਾਂ ਸਾਲ ਸਾਲ ਦੇ ਸੀਗੇ, ਕਿੰਨੇ ਛੋਟੇ ਬੱਚਿਆਂ ਦੇ ਨਾਲ ਇਕੱਲੀ ਰਹੀ ਹਾਂ। ਕਈ ਵਾਰ ਤਾਂ ਸੋਚ ਕੇ ਕਈ ਵਾਰ ਸੋਚ ਕੇ ਮੈਂ ਵੀ ਮੈਂ ਇੰਨੀ ਦਲੇਰ ਹਾਂ, ਤੇ ਤਾਂ ਹੀ ਮੈਂ ਹਰੇਕ ਸੱਚ ਸੁੱਚ ਬੋਲਣ ਨੂੰ ਮੈਨੂੰ ਜਮਾਂ ਉਹ ਨਹੀਂ ਹੁੰਦਾ ਹੈਗਾ ਵੀ ਮੈਂ ਅਗਲੇ ਦੇ ਮੂੰਹ 'ਤੇ ਬੋਲਦਾ ਨਹੀਂ ਆ ਮੈਂ, ਮਤਲਬ ਕਿ ਮੈਨੂੰ ਇਹ ਹੈ ਨਹੀਂ, ਝਿਜਕ ਨਹੀਂ ਹੈਗੀ ਕੋਈ ਵੀ।
ਚਲੋ ਹੁਣ ਹੁਣ ਤਾਂ ਅਸੀਂ ਤੁਹਾਡੇ ਨਾਲ ਹੀ ਹੋ।
ਮੈਂ ਸੋਚਦੀ ਮੈਂ ਇੰਨੀ ਦਲੇਰ ਹਾਂ ਵੀ ਮੈਂ ਇਕੱਲੀ ਨੇ ਟਾਈਮ ਕੱਟਿਆ ਏ ਹੈ ਨਾ, ਇੰਨੇ ਛੋਟੇ ਬੱਚਿਆਂ ਦੇ ਨਾਲ ਮੈਂ ਇਕੱਲੀ ਰਹੀ ਹਾਂ, ਕੋਲ ਮੇਰੇ ਕੋਈ ਹੁੰਦਾ ਨਹੀਂ ਸੀ ਰਾਤਾਂ ਨੂੰ ਮੈਂ ਸਾਰੇ, ਪਰ ਮੈਨੂੰ ਪਤਾ ਮੈਂ ਕਿਵੇਂ ਰਹੀ ਹਾਂ, ਉਹ ਹੈ ਨਾ ਰੱਬ ਜਾਣਦਾ, ਮੈਂ ਜਾਣਦੀ ਹਾਂ ਵੀ ਮੈਂ ਕਿਵੇਂ ਰਹੀ ਹਾਂ ਇਕੱਲੀ ਹੈ ਨਾ। ਅਤੇ
ਤੁਸੀਂ ਕਿਹੜਾ ਸੌਂਦੇ ਹੁੰਦੇ ਸੀ ਜਾਂ
ਪਰ ਮੈਂ ਪੂਰੀ ਤਾਂ ਹੀ ਤਾਂ ਹੁਣ ਮੈਨੂੰ ਇੰਨਾ ਕੋਈ ਡਰ ਨਹੀਂ ਲੱਗਦਾ ਖਾਸ, ਮੈਂ ਡਰਦੀ ਬਹੁਤ ਘੱਟ ਹਾਂ।
ਦਲੇਰ ਹੈ ਮੰਮਾ ਸਾਡੇ ਪੂਰੇ, ਹੈ ਨਾ, ਦਲੇਰ ਮਾਂ।
ਅਤੇ ਚਲੋ ਬੱਚਿਆਂ ਦੇ ਲਾ ਕਰਕੇ ਹੋਣਾ ਵੀ ਪੈਂਦਾ। ਬਾਕੀ ਜੀ ਦੇਖੋ ਵਲੋਗ ਮੇਰਾ ਅੱਜ ਨਹੀਂ ਕੁਛ ਵੀ ਬਣਿਆ ਹੈਗਾ, ਬੇਕਾਰ ਵਲੋਗ ਬਣਿਆ, ਜਮਾਂ ਹੀ ਬੇਕਾਰ।
ਇਹ ਤੋਂ ਵਧੀਆ ਤਾਂ ਅੱਜ ਲਾਈਵ ਹੋ ਜਾਂਦੇ ਤੁਸੀਂ।
ਗੱਲਾਂ ਹੀ ਗੱਲਾਂ ਸੀਗੀਆਂ ਵਲੋਗ ਦੇ ਵਿੱਚ, ਹੋਰ ਕੋਈ ਅੱਜ ਤੁਹਾਨੂੰ ਗੱਲਾਂ ਹੀ ਗੱਲਾਂ ਮਿਲਣਗੀਆਂ। ਚੱਲ ਗੱਲਾਂ ਵੀ ਜ਼ਰੂਰੀ ਨੇ ਹੈ ਨਾ। ਮੈਂ ਤੁਹਾਨੂੰ ਦੱਸਿਆ ਵੀ ਹਾਂ ਮੈਂ ਹੈ ਨਾ ਵੀ ਇੰਨੇ ਛੋਟੇ ਬੱਚਿਆਂ ਦੇ ਨਾਲ ਵੀ ਟਾਈਮ ਕੱਢਿਆ ਵੀ ਮੈਂ ਅੱਜ ਜੇ ਸੋਚਦੀ ਹੁੰਦੀ ਹਾਂ ਵੀ ਹੈ ਨਾ ਵੀ ਮੈਂ ਇਕੱਲੀ ਵੀ ਰਾਤਾਂ ਰਹੀ ਹਾਂ ਆਪਣੇ ਬੱਚਿਆਂ ਦੇ ਨਾਲ ਹੈ ਨਾ, ਕਿਉਂਕਿ ਸਾਡੇ ਪਾਪਾ ਦਾ ਫਿਰ ਕੰਮ ਇਹਨਾਂ ਦਾ ਤਾਂ ਇਹੋ ਜਿਹਾ, ਫਿਰ ਕੰਮ ਵੀ ਨਹੀਂ ਛੱਡ ਸਕਦੇ, ਫਿਰ ਖਾਵਾਂਗੇ ਕਿੱਥੋਂ ਜੇ ਕੰਮ ਨਹੀਂ ਕਰਨਗੇ, ਕੰਮ ਵੀ ਜ਼ਰੂਰੀ ਆ ਬੱਚਿਆਂ ਦੇ ਲਈ ਹੈ ਨਾ। ਚਲੋ ਕੋਈ ਨਾ, ਹੁਣ ਤਾਂ ਮੇਰੀ ਟੈਨਸ਼ਨ ਚੱਕੀ ਗਈ, ਹੁਣ ਸਹਿਜ ਬੜੀ ਹੋਣ ਲੱਗ ਗਈ, ਸਹਿ ਅਭਿਜੋਤ ਨੇ ਬੜੀ ਹੋ ਜਾਣਾ ਅੱਜ ਹੁਣ ਮੈਂ ਇਹਦੇ ਅਭਿਜੋਤ ਨੇ ਬੜਾ ਹੋ ਜਾਣਾ।
ਬੜੀ ਹੋ ਜਾ।
ਜਿਵੇਂ ਹੁਣ ਮੈਂ ਇਹਦੇ ਪਾਪਾ ਨੂੰ ਕਹਿੰਦੀ ਰਹਿੰਦੀ ਹਾਂ ਮੈਨੂੰ ਕਿਤੇ ਲੈ ਜਾਓ, ਖੰਨੇ ਲੈ ਜਾਓ ਨਾ, ਫਿਰ ਇਹਦੇ ਪਾਪਾ ਕਹਿੰਦੇ ਮੈਂ ਕੰਮ ਛੱਡਾਂ, ਤੂੰ ਆਪ ਨਹੀਂ ਜਾ ਸਕਦੀ, ਤੈਨੂੰ ਸਕੂਟਰੀ ਲੈ ਕੇ ਦਿੱਤੀ, ਤੂੰ ਜਾਇਆ ਕਰ। ਫਿਰ ਮੇਰੀ ਇੱਕ ਹੋਰ ਟੈਨਸ਼ਨ ਖਤਮ ਹੋ ਜਾਣੀ, ਫਿਰ ਮੇਰੇ ਬੱਚਿਆਂ ਨੇ ਮੈਨੂੰ ਲੈ ਕੇ ਚਲੇ ਜਾਇਆ ਕਰਨਾ, ਮੈਂ ਜਿੱਥੇ ਵੀ ਜਾਇਆ ਕਰਨਾ ਹੈ ਨਾ, ਕਿਉਂਕਿ ਮੈਂ ਇਕੱਲੀ ਕਿਤੇ ਜਾ ਨਹੀਂ ਸਕਦੀ ਹੈਗੀ, ਮੈਨੂੰ ਔਖਾ ਲੱਗਦਾ ਏ। ਫਿਰ ਮੇਰੇ ਬੱਚਿਆਂ ਨੇ ਲੈ ਜਾਇਆ ਕਰਨਾ ਮੈਨੂੰ।
ਪਾਪਾ ਜੀ।
ਬਾਕੀ ਦੇਖਦੇ ਹਾਂ ਜੀ ਹੁਣ ਮੰਮੀ ਦਾ ਵੀ ਜਾਂ ਮੰਮੀ ਨੂੰ ਲੈ ਕੇ ਆਉਂਦੇ ਜਾਂ ਅਸੀਂ ਜਾਂਦੇ ਹਾਂ।
ਪਾਪਾ ਆ ਜਾਓ ਨਾ ਉੱਧਰ।
ਤੇ ਹੁਣ ਇਹਨਾਂ ਨੂੰ ਦੇ ਦਈਏ ਦੁੱਧ
ਉਵੇਂ ਹੀ ਪਾਏ ਨੇ, ਕਿਸੇ ਨੇ ਮੂੰਹ ਨਹੀਂ ਲਗਾਇਆ।
ਤੇ ਇਹਨਾਂ ਨੂੰ ਪਿਲਾ ਦਈਏ ਦੁੱਧ। ਉਸ ਤੋਂ ਬਾਅਦ ਜੀ ਵੀਡੀਓ ਆ ਕੋਈ
ਜ਼ਿਆਦਾ ਜ਼ਿਆਦਾ ਕੋਈ ਇੰਪੋਰਟੈਂਟ ਵੀਡੀਓ ਪਾਪਾ ਕਹਿੰਦੇ ਸੁਣਦਾ ਮੈਂ।
ਨਿਊਜ਼ ਉਹ ਹਸਾਈ ਕਰਦੇ ਪੁੱਤ, ਉਹ ਉਹ ਰੱਖ ਚੱਕ ਕੇ।
ਉਹ ਮੈਂ ਧੋਣੇ ਆ।
ਚਲੋ ਜੀ ਹੁਣ ਜੇ ਤੁਹਾਨੂੰ ਥੋੜਾ ਜਿਹਾ ਵੀ ਵਲੌਗ ਵਧੀਆ ਲੱਗਿਆ ਪਲੀਜ਼, ਵਲੌਗ ਤਾਂ ਅੱਜ ਕਾਹਦਾ ਹੈ ਜੀ, ਅੱਜ ਤਾਂ ਗੱਲਾਂ ਬਾਤਾਂ ਹੀ ਨੇ।
ਤੁਸੀਂ ਉੱਧਰ ਜਾ ਕੇ ਗੱਲ ਕਰ ਲਓ।
ਜੇ ਤੁਹਾਨੂੰ ਵਧੀਆ ਲੱਗਿਆ ਤਾਂ ਹਨਾ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰ ਦਿਓ ਜੀ। ਵੀਡੀਓ ਨੂੰ ਫੁੱਲ ਵਾਚ ਵੀਡੀਓ ਨੂੰ ਫੁੱਲ ਵਾਚ ਜ਼ਰੂਰ ਕਰਿਆ ਕਰੋ।
ਅੱਜ ਤੁਹਾਨੂੰ ਐਡੀਟਿੰਗ ਕਰ ਕਰਨੀ ਸੌਖੀ ਹੋ ਜਾਣੀ ਆ।
ਮਿਲਦੇ ਹਾਂ ਜੀ ਕੱਲ੍ਹ ਨੂੰ ਆਪਾਂ ਨਿਊ ਵਲੌਗ ਦੇ ਨਾਲ, ਨਵੀਂ ਸ਼ੁਰੂਆਤ ਦੇ ਨਾਲ। ਔਰ ਲਾਈਕ ਸ਼ੇਅਰ ਜ਼ਰੂਰ ਕਰ ਦਿਓ ਪਲੀਜ਼, ਪਲੀਜ਼ ਜ਼ਰੂਰ ਕਰ ਦਿਓ ਜੀ। ਔਰ ਟਾਈਮ ਬਹੁਤ ਜਲਦੀ ਤੋਂ ਜਲਦੀ ਪੂਰਾ ਕਰ ਦਿਓ। ਚਲੋ ਜੀ, ਮਿਲਦੇ ਹਾਂ ਫਿਰ ਆਪਾਂ ਕੱਲ੍ਹ ਨੂੰ। ਓਕੇ ਜੀ, bye bye, good night, take care, bye bye.